ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਨਾਲੇ ਤਾਂ ਚੱਲ ਰਹੀ ਆ ਖੁੱਡਿਆਂ ਦੀ ਸਫਾਈ ਤੇ ਨਲੇ ਮਾਰਦੇ ਆ ਪਾਂਡੋ, ਕਿਉਂਕਿ ਹੁਣ ਧੁੱਪਾਂ ਤਾਂ ਬਈ ਐਸੀਆਂ ਵੈਸੀਆਂ ਹੀ ਆ, kabutar ਦੇ ਥੱਲੇ ਬਿੱਠਾਂ ਨਾਲ ਨਾ ਲਿਬੜੀ ਜਾਂਦੇ ਰਹਿੰਦੇ ਆ, ਤਾਂ ਕਰਕੇ ਹੁਣ ਆ ਪਾਂਡੋ ਭਿਉਂ ਕੇ ਤੇ ਪੋਚਾ ਮਾਰਾਂਗੇ ਥੱਲੇ, ਸਾਫ਼ ਕਰਨਾ ਵੀ ਸੌਖਾ। ਤੇ ਦਿਖਾਈ ਅੰਦਰ ਦਿਖਾ ਦੇ, ਐਂ ਤਿੰਨੇ ਖੁੱਡਿਆਂ ਦਾ ਨਹੀਂ ਮਾਰਦੇ। ਆ ਦੇਖੋ ਹੁਣ ਸਫਾਈ ਆ ਬਈ, ਆ ਦੇਖੋ ਮਿੱਟੀ ਸਾਰੀ ਪੱਟਤੀ ਜਿਹੜੀ ਥੱਲੇ ਜਿੰਨੀ ਵੀ ਸੀ, ਠੀਕ ਹੈ। ਤੇ ਹੁਣ ਸਫਾਈ ਤੁਹਾਡੀ ਭਰਜਾਈ ਲੱਗ ਰਹੀ ਆ ਕਰਾਉਣ ਨਾਲ। ਤੇ ਸਾਰਾ ਬਈ ਵੀਡੀਓ ਸਾਰੀ ਬਣਾਵਾਂਗੇ ਅੰਦਰ ਵੀ, ਸਫਾਈ ਤੋਂ ਬਾਅਦ ਦੀ ਵੀ। ਤੇ ਇੱਕ ਆਪਾਂ ਅੰਦਰ ਫੱਟੀਆਂ ਲਾਈਆਂ ਨੇ ਬਈ ਕਬੂਤਰਾਂ ਦੇ ਬਹਿਣ ਵਾਸਤੇ, ਠੀਕ ਹੈ, ਕਿਉਂਕਿ ਪਹਿਲਾਂ ਨਾ ਡੰਡੇ ਲਾਏ ਹੋਏ ਸੀਗੇ, ਡੰਡਿਆਂ ਤੇ kabutar ਔਖੇ ਹੁੰਦੇ ਸੀ, ਤੇ ਹੁਣ ਆਪਾਂ ਚੌਰਸ ਫੱਟੀਆਂ ਲਿਆ ਕੇ ਲਾਈਆਂ ਨੇ ਤੇ ਜਿਹੜੀਆਂ ਵਧੀਆ ਬੈਠਣ ਨੂੰ, ਠੀਕ ਆ। ਹਾਂ, ਇਹਨਾਂ 'ਚ ਜੀ ਤਾਂ ਜ਼ਰੂਰ ਪੈਂਦੇ ਨੇ ਲੱਕੜ 'ਚ, ਪਰ ਇੰਨਾ ਵੀ ਜੇ ਆਪਾਂ ਸਾਫ਼ ਸਫਾਈ ਟਾਈਮ ਤੇ ਕਰਦੇ ਰਹੀਏ ਫੇਰ ਨਹੀਂ ਜੀ ਇਹਦੇ 'ਚ ਪੈਂਦੇ, ਠੀਕ ਆ। ਆਹ ਆਪਣੇ ਪੱਠੇ ਪੱਠੀਆਂ ਨੇ ਜਿਹੜੇ ਛੱਡਣੇ ਨੇ, ਠੀਕ ਆ। ਆਹ ਬੈਠੇ ਨੇ ਕੁਛ, ਤੇ ਸਾਰੀ ਵੀਡੀਓ ਸਾਂਝੀ ਕਰਾਂਗੇ ਤੁਹਾਡੇ ਨਾਲ ਭਰਾ ਬਣ ਕੇ। ਪੂਰੀ ਵੀਡੀਓ ਦੇਖਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਮੈਂਟ ਵਧੀਆ ਕਰਿਆ ਕਰੋ, ਮਾੜੇ ਨਹੀਂ, ਠੀਕ ਆ। ਕਈ ਭਰਾ ਕਹਿੰਦੇ ਨੇ ਹਨਾ ਵੀ ਘਰਦਿਆਂ ਨੂੰ ਨਹੀਂ ਵਿੱਚ ਲਿਆਈਦਾ ਜੇ ਉਹ, ਵੀਰੇ ਜਦੋਂ ਸ਼ੌਂਕ ਆ ਨਾ ਤਾਂ ਠੀਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਠੀਕ ਆ। ਆਪਾਂ ਕੋਈ ਲੋਕਾਂ ਵਾਂਗੂ ਨਚਾਰ ਤਾਂ ਹੈ ਨਹੀਂ, ਨਾ ਨੱਚਦੇ ਆ ਹਨਾ, ਇਹ ਤੇ ਵੀ ਲੱਕ ਮਾਰ ਕੇ ਦਿਖਾਉਣੇ ਆ, ਠੀਕ ਆ। ਆਪਾਂ ਨੂੰ ਸ਼ੌਂਕ ਹੈ ਤੇ ਆਪਣਾ ਬਈ ਚੈਨਲ ਹੈ, ਤਾਂ ਕਰਕੇ ਵੀਡੀਓ ਬਣਾ ਕੇ ਸਾਰਿਆਂ ਨੂੰ ਪਾਉਣੇ ਆ। ਤੇ ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਚੜਾ ਦਿਓ।
ਹੁਣ ਨਹੀਂ ਲਾਓਗੇ? मेरे को
ਓਕੇ ਓਕੇ ਓਕੇ।
क्योंकि वो सही है ये थोड़ा।
ਹੂੰ
बैठ जाओ।
ਫੇਰ ਭੱਜ ਗਿਆ।
ਬੰਦਾ
ਮੈਨੂੰ ਨਹੀਂ ਦਿਖਿਆ ਨਾ।
ਖੁੜੇ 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 ਖੁੜੇ, ਚਲੋ ਖੁੜੇ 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 ਖੁੜੇ, ਚੱਲ ਓਏ, ਚੱਲ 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 ਬੇਟਾ ਚੱਲ ਚੱਲ। ਬਸ ਇਹਨਾਂ ਦਾ ਇੰਨਾ ਧਿਆਨ ਰੱਖੀ ਕਿਸੇ ਦਾ ਆਂਡਾ ਉਂਡਾ ਨਾ ਫੁੱਟ ਜੇ, ਥੱਲੋਂ ਹੀ ਸਫਾਈ ਕਰ ਲਾ ਬਸ ਤੂੰ, ਰੱਖਣੇ ਰਹਿਣ ਦੀ, ਰੱਖਣਿਆਂ ਨੂੰ ਨਾ ਛੇੜੀ ਚਾਹੇ। ਖੁੜੇ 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 ਹੂੰ ਖੁੜੇ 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 ਖੁੜੇ
ਇੱਕ ਆ ਗਿਆ ਉੱਪਰ। ਮੈਨੂੰ ਆ ਫੜਾ ਦਾ ਸਮਾਨ।
ਫੜਾਉਣਾ ਖੁੜੇ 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 ਖੁੜੇ। ਲੈ ਮਿੱਤਰੋ, ਸਫਾਈ ਤਾਂ ਸਾਰੀ ਕਰਤੀ ਸੀਗੀ, ਠੀਕ ਆ ਤੁਹਾਡੀ ਭਰਜਾਈ ਨੇ, ਤੇ ਹੁਣ ਲਾਉਣਾ ਮੈਂ ਉੱਤੇ ਪੋਚਾ, ਠੀਕ ਆ। ਰਾਤ ਨੂੰ ਤਾਂ ਲਾਉਣਾ ਬਈ ਵੀ ਚੱਲ ਇਹ ਉੱਤੇ ਬੈਠੇ ਰਹਿਣਗੇ, ਕੋਈ ਇੱਕ ਅੱਧਾ ਹੀ ਪੈੜਾਂ ਜੀਆਂ ਕਰੂਗਾ, ਨਹੀਂ ਤਾਂ ਇਹ ਸਾਰੇ ਥੱਲੇ ਤੁਰੇ ਫਿਰਦੇ ਰਹਿੰਦੇ ਨੇ। ਹੁਣ ਆਪਦੇ ਰੱਜੇ ਨੇ, ਆਪ ਹੀ ਚੜ ਜਾਣਗੇ। ਬਾਕੀ ਇੱਕ ਵਾਰੀ ਇਹਦੇ ਤੇ ਕੱਲ ਨੂੰ ਦੁਪਹਿਰੇ ਜੇ ਮਾਰ ਦਾਂਗੇ ਪੋਚਾ ਚੰਗੀ ਤਰ੍ਹਾਂ, ਠੀਕ ਆ, ਵੀ ਜਿਹੜੀਆਂ ਪੈੜਾਂ ਪੂੜਾਂ ਜੀਆਂ ਉਹ ਵੀ ਸਹੀ ਹੋ ਜਾਣ। ਇਹਦੇ ਨਾਲ ਐਂ ਆ ਬਈ ਸਫਾਈ ਕਰਨੀ ਸੌਖੀ ਹੋ ਜਾਂਦੀ ਆ ਪੋਚੇ ਨਾਲ, ਕਿਉਂਕਿ ਬਿੱਠਾਂ ਬੁੱਠਾਂ ਨਾ ਐਂ ਪੱਟੀਆਂ ਜਾਂਦੀਆਂ ਨੇ। ਫਿਰ ਉਹ ਜਿਹੜੀ ਫੱਟੀ ਜੀ ਹੁੰਦੀ ਆ ਆਪਣੀ ਪਲੇਟ ਜੀ ਪਤਲੀ ਜੀ, ਉਹ ਲੈ ਲੇ, ਠੀਕ ਆ, ਮਿੰਟੋ ਮਿੰਟੀ ਬਿੱਠਾਂ ਬੁੱਠਾਂ ਸਭ ਜਾਂਦੀਆਂ ਉਹਦੇ ਨਾਲ। ਆਹ ਦੇਖੋ ਹੁਣ ਆਪਾਂ ਲਾਈ ਜਾਂਦੇ ਆ, ਆਪਾਂ ਦੋਹੇ ਤਿੰਨੇ ਖੁੱਡਿਆਂ 'ਚ ਹੀ ਲਾਵਾਂਗੇ ਇਹ, ਤੇ ਕੱਲ ਨੂੰ ਇੱਕ ਵਾਰੀ ਫੇਰ ਫੇਰਾਂਗੇ। ਹੁਣ ਇੱਕ ਵਾਰੀ ਪਤਲਾ ਪਤਲਾ ਸਾਰੇ ਤੇ ਫੇਰ ਦਿੰਨੇ ਆ ਵੀ ਖੜ ਜੂਗਾ। ਪਹਿਲਾਂ ਵੀ ਬਾਈ ਪੋਚਾ ਹੀ ਸੀ, ਥੱਲੋਂ ਪੱਕਾ ਤਾਂ ਨਹੀਂ ਕੀਤਾ, ਕਹਿੰਦੇ ਪੱਕਾ ਫਿਰ ਜਾਨਵਰ ਵੱਧ ਬਿਮਾਰ ਹੁੰਦੇ ਨੇ, ਇਸ ਕਰਕੇ ਪੱਕਾ ਨਹੀਂ ਕੀਤਾ ਥੱਲੋਂ। ਤੇ ਵਾਹਿਗੁਰੂ ਸੁੱਖ ਰੱਖੇ, ਪੱਕਾ ਵੀ ਕਰ ਲਾਂਗੇ, ਤੁਹਾਡੇ ਭਰਾਵਾਂ ਦੀ ਸਪੋਰਟ ਰਹੇ। ਤੇ ਇੱਕ ਖੁੱਡਾ ਕੱਲ ਨੂੰ ਹੋਰ ਪਾਉਣ ਲੱਗੇ ਆ ਬਾਈ, ਉਹਦੀ ਵੀ ਵੀਡੀਓ ਤੁਹਾਡੇ ਨਾਲ ਕਰਾਂਗੇ ਸ਼ੇਅਰ। ਬਸ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਤੇ ਲਾਈਵ ਬੈਠਿਆ ਕਰਾਂਗੇ ਬਾਈ ਹੁਣ, ਠੀਕ ਆ। ਲਾਈਵ ਤੁਹਾਡੇ ਭਰਾਵਾਂ ਨਾਲ ਗੱਲਬਾਤ ਕਰਿਆ ਕਰਾਂਗੇ, ਤੇ ਬਸ ਜੁੜ ਜਿਆ ਕਰਿਓ। ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਬਾਅਦ ਸੱਤ ਤੋਂ ਅੱਠ, ਅੱਠ ਵਜੇ ਤੱਕ ਆਪਾਂ ਲਾਈਵ ਕਰਿਆ ਕਰਾਂਗੇ, ਠੀਕ ਆ। ਤੇ ਭਰਾ ਮੇਰੇ ਨੋਟੀਫਿਕੇਸ਼ਨ ਦਾ ਧਿਆਨ ਰੱਖਿਆ ਕਰਿਓ ਮਾੜਾ ਜਿਹਾ, ਠੀਕ ਆ। ਤੇ ਆ ਜਾਇਆ ਕਰਿਓ ਚੈਨਲ ਤੇ, ਸਭ ਕੁਝ ਦੱਸਾਂਗੇ ਬਾਈ ਜੋ ਕੁਝ ਆਪਾਂ ਕਰਾਂਗੇ। ਬਥੇਰੇ ਲੋਕ ਕਹਿੰਦੇ ਨੇ ਹਨਾ ਵੀ ਕੀ ਕਰੀ ਜਾਂਦਾ ਗਿੱਲਾ, ਇਹ ਕਰੀ ਜਾਂਦਾ, ਖੇਡਦਾ, ਉਹ ਕਰੀ ਜਾਂਦਾ। ਆਪਾਂ ਨੂੰ ਕੋਈ ਚੱਕਰ ਨਹੀਂ ਬਾਈ, ਜੋ ਬੋਲਦਾ ਜਿਵੇਂ ਬੋਲਦਾ ਬੋਲੀ ਜਾਵੇ, ਠੀਕ ਆ, ਆਪਣੀ ਸਿਹਤ ਤੇ ਕੋਈ ਅਸਰ ਨਹੀਂ। ਆਪਾਂ ਤੁਹਾਡੇ ਭਰਾਵਾਂ ਨਾਲ ਜੁੜੇ ਆ, ਤੁਸੀਂ ਆਪਣਾ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਹੋ, ਤਾਂ ਕਰਕੇ ਹੀ ਆਪਾਂ ਤੁਹਾਡੇ ਵਾਸਤੇ ਜੋ ਵੀ ਕੁਝ ਆਪਣੇ ਕੋਲੇ ਹੈਗਾ ਜਾਂ ਆਪਾਂ ਸਿੱਖਿਆ ਬਾਈ ਹੁਣ ਤੱਕ, ਠੀਕ ਆ, ਸਭ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਗੇ ਤੁਹਾਡੀ ਕਿਸਮਤ ਹੈ ਜਿੱਤ ਹਾਰ ਦੀ, ਠੀਕ ਆ ਬਾਈ। ਲੋਕਾਂ ਨੂੰ ਦਸ ਦਸ ਸਾਲ ਲੱਗ ਜਾਂਦੇ ਨੇ, ਠੀਕ ਆ, kabutar ਬਾਰਾਂ ਗਿਆਰਾਂ ਇੱਕ ਦੋ ਦੋ ਟਾਈਮ ਤੋਂ ਉੱਤੇ ਨਹੀਂ ਟੱਪਦੇ, ਤੇ ਆਪਣੇ ਵਾਲੇ kabutar ਲਾਸਟ ਵਾਲਿਆਂ 'ਚ ਸਾਂਝੀਆਂ 'ਚ ਫਿਰਦੇ ਹੁੰਦੇ ਨੇ, ਠੀਕ ਆ। ਆਹ ਗੇਮ ਆ ਆਪਣੀ, ਠੀਕ ਆ। ਬਾਕੀ ਅਗਲੇ ਖੁੱਡੇ ਦੀ ਵੀ ਤੁਹਾਡੇ ਨਾਲ ਕਰਦੇ ਆ ਸ਼ੇਅਰ। ਇਹ ਤਾਂ ਹੋ ਗਿਆ ਕੰਪਲੀਟ, ਫਿਰ ਹੁਣ ਅਗਲਾ ਖੁੱਡਾ ਦਿਖਾਉਣੇ ਆ ਤੁਹਾਨੂੰ। ਚੱਕ ਮਿੱਤਰੋ, ਠੀਕ ਆ, ਕਰਤਾ ਨਾ ਜਮਾ ਓਕੇ ਦੀ ਰਿਪੋਰਟ। ਲੈ ਹੁਣ ਇੱਧਰ ਕਰਦੇ ਆ। ਬਾ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ। ਤੇ ਹੁਣ ਦੂਜੇ ਖੁੱਡੇ 'ਚ ਉੱਤੇ ਚੜ ਬੇਟਾ ਉੱਤੇ, ਹਾਂ ਹੁਣ ਇਹਦੇ 'ਚ ਮਾਰਦੇ ਆ। ਕਈ ਭਰਾ ਹੁਣ ਕਮੈਂਟ ਕਰਨਗੇ ਵੀ ਬਈ ਆਹ ਟਾਈਮ 'ਚ ਮਿੱਟੀ ਮਾਰੀ ਜਾਣਾ, ਠੰਡਾ ਹੋ ਜਾਊਗਾ, ਬਿਮਾਰ ਹੋ ਜਾਣਗੇ ਜੇ ਉਹ। ਬਾਈ ਕੁਛ ਨਹੀਂ ਹੁੰਦਾ, ਜਿਹਨੇ ਹੋਣਾ ਉਹਨੇ ਹੋ ਹੀ ਜਾਣਾ, ਠੀਕ ਹੈ। ਸਾਫ ਸਫਾਈ ਜ਼ਰੂਰੀ ਹੈ, ਠੀਕ ਹੈ। ਹੁਣ ਇੱਕ ਵਾਰੀ ਚੱਲ ਹੁਣ ਉੱਤੇ ਬੈਠਣ ਨੂੰ ਥਾਂ ਹੈਗੀ ਹੈ ਇਹਨਾਂ ਦੇ, ਕੋਈ ਚੱਕਰ ਹੀ ਨਹੀਂ ਹੈਗਾ, ਠੀਕ ਹੈ। ਮਾੜੀ ਮੋਟਾ ਗਿੱਲੀ, ਨਾਲੇ ਇਹ ਮਿੱਟੀ ਤਾਂ ਇਹੋ ਜਿਹੀ ਹੁੰਦੀ ਹੈ ਬਈ, ਇਹ ਮਿੰਟੋ ਮਿੰਟੀ ਸੁੱਕ ਲੈਂਦੀ ਹੈ ਥੱਲੇ, ਠੀਕ ਹੈ। ਜੇ ਪੰਦਰਾਂ ਮਿੰਟਾਂ 'ਚ ਇਹ, ਠੀਕ ਹੈ, ਆਪਦੀ ਪਕੜ ਕਰ ਜਾਂਦੀ ਹੈ। ਪਾਂਡੂ ਮਿੱਟੀ ਵੀ ਇਹੋ ਜਿਹੀ ਹੁੰਦੀ ਹੈ ਜਿਹੜੀ ਇਹ ਪੋਚਾ ਹੁੰਦਾ ਆਪਣਾ ਫੇਰਨ ਵਾਲਾ, ਆਪਾਂ ਪੋਚਾ ਫੇਰੀ ਜਾਂਦੇ ਹਾਂ ਹੁਣ ਇਹਦੇ ਤੇ, ਠੀਕ ਹੈ। ਤੇ ਆਹ ਦੇਖ ਲਓ ਨਾਲ ਦੀ ਨਾਲ ਮਗਰ ਪੰਦਰਾਂ ਮਿੰਟਾਂ ਨੂੰ ਦਿਖਾਊਂਗਾ ਜਮਾਂ ਚਿਪ ਜੂਗੀ। ਆਹ ਇੰਨਾ ਕੁ ਕਰ ਲੈਣ ਦੇ ਮੈਨੂੰ, ਉਦੋਂ ਬਾਅਦ ਮਾਰਦੀ ਚੱਲ। ਲੈ ਮਿੱਤਰੋ ਕਰਤਾ ਇੱਧਰ ਵੀ ਲਾਤਾ ਪੋਚਾ, ਠੀਕ ਹੈ। ਤੇ ਜਾਨਵਰ ਉੱਤੇ ਬੈਠੇ ਨੇ, ਆ ਉੱਤੇ ਆਪਾਂ ਫੱਟੀਆਂ ਲਾਈਆਂ ਨੇ, ਠੀਕ ਹੈ। ਤੇ ਸਾਰੇ ਖੁੱਡਿਆਂ 'ਚ ਹੀ ਲਾਵਾਂਗੇ, ਤੇ ਪੂਰਾ ਵਧੀਆ ਪ੍ਰੋਸੀਜਰ ਹੈ ਬਾਈ, ਤੇ ਪੂਰਾ ਸੋਹਣਾ ਵੀ ਲੱਗਦਾ ਬਾਈ। ਖੁੱਡੇ 'ਚ ਪਹਿਲਾਂ ਡੰਡੇ ਡੁੰਡੇ ਲਾਏ ਸੀ ਕੱਢਤੇ, ਆ ਇੱਕ ਪੈਪ ਰਹਿ ਗਈ, ਇਹ ਵੀ ਕੱਢ ਦਾਂਗੇ ਹੁਣ, ਕਿਉਂਕਿ ਹੋਰ ਲਾਉਣੇ ਨੇ ਫੱਟੀਆਂ ਆਪਾਂ ਲਾ ਕੇ ਸੈਟਿੰਗ ਕਰ ਦਾਂਗੇ। ਥੱਲੇ ਜਮਾ ਓਕੇ ਆ, ਠੀਕ ਹੈ। ਤੇ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਲਵ you ਆ ਸਾਰੇ ਭਰਾਵਾਂ ਨੂੰ।